PUNJAB LIVE 88 channel ਤੇ ਤੁਹਾਡਾ ਸਵਾਗਤ ਹੈ। ਪਿੰਡ ਖੁੰਡਾ ਵਿਖੇ ਵਿਸ਼ਾਲ ਸਾਲਾਨਾ ਭੰਡਾਰਾ ਬੜੀ ਸ਼ਰਧਾ, ਭਾਵਨਾ ਅਤੇ ਸਤਿਕਾਰ ਸਹਿਤ ਕਰਵਾਇਆ ਗਿਆ। ਚੇਅਰਮੈਨ ਭੁਪਿੰਦਰ ਸਿੰਘ ਰਿੰਕਾ ਅਤੇ ਸਰਪੰਚ ਮੈਡਮ ਸ਼ਰਨਜੀਤ ਕੌਰ ਦੇ ਸਮੁੱਚੇ ਪਰਿਵਾਰ ਵੱਲੋਂ ਪਿੰਡ ਖੁੰਡਾ ਵਿਖੇ ਸਾਲਾਨਾ ਭੰਡਾਰਾ ਕਰਵਾਇਆ ਗਿਆ। ਇਸ ਮੌਕੇ ਤੇ ਉਹਨਾਂ ਨੇ ਦੱਸਿਆ ਕਿ ਬਾਬਾ ਲੱਖ ਦਾਤਾ ਜੀ ਦੀ ਅਪਾਰ ਕਿਰਪਾ ਸਦਕਾ ਪੀੜ੍ਹੀ ਦਰ ਪੀੜ੍ਹੀ ਸਾਲਾਨਾ ਭੰਡਾਰਾ ਲਗਾਤਾਰ ਜਾਰੀ ਹੈ, ਜਿਸ ਦੌਰਾਨ ਰਿਸ਼ਤੇਦਾਰ, ਸੱਜਣ ਮਿੱਤਰ ਅਤੇ ਸਮੁੱਚੇ ਪਿੰਡ ਵਾਸੀਆਂ ਨੇ ਬਾਬਾ ਲੱਖ ਦਾਤਾ ਜੀ ਅੱਗੇ ਨਤਮਸਤਕ ਹੋ ਕੇ ਅਸ਼ੀਰਵਾਦ ਪ੍ਰਾਪਤ ਕੀਤਾ ਅਤੇ ਅਟੁੱਟ ਲੰਗਰ ਛਕਿਆ। ਚੇਅਰਮੈਨ ਭੁਪਿੰਦਰ ਸਿੰਘ ਰਿੰਕਾ ਅਤੇ ਸਰਪੰਚ ਮੈਡਮ ਸ਼ਰਨਜੀਤ ਕੌਰ ਨੇ ਪੀਰਾਂ ਅੱਗੇ ਅਰਦਾਸ ਕੀਤੀ ਕਿ ਉਹ ਸਭਨਾਂ ਤੇ ਅਪਾਰ ਕਿਰਪਾ ਬਣਾਈ ਰੱਖਣ ਅਤੇ ਸਾਡੇ ਪਰਿਵਾਰ ਕੋਲੋਂ ਭਵਿੱਖ ਵਿੱਚ ਵੀ ਪੀੜ੍ਹੀ ਦਰ ਪੀੜ੍ਹੀ ਸੇਵਾ ਲੈਂਦੇ ਰਹਿਣ। ਆਓ ਤੁਹਾਨੂੰ ਦਿਖਾਉਂਦੇ ਹਾਂ ਭੰਡਾਰੇ ਦੀਆਂ ਕੁਝ ਲਾਈਵ ਤਸਵੀਰਾਂ, ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਜੀਵੇ ਮੇਰਾ ਪੀਰ ਸੋਹਣਾ ਸੋਹਣਾ ਜੀਵੇ, ਜੀਵੇ ਮੇਰਾ ਪੀਰ ਸੋਹਣਾ ਸੋਹਣਾ ਜੀਵੇ, ਤੇਰੇ ਵਿੱਚ ਮੇਰਾ ਰੱਬ ਸਾਈਆਂ, ਜਦੋਂ ਤੈਨੂੰ ਵੇਖ ਲਵਾਂ ਮੇਰਾ ਹੋ ਜਾਵੇ ਹੱਜ ਸਾਈਆਂ, ਜਦੋਂ ਤੈਨੂੰ ਵੇਖ ਲਵਾਂ ਮੇਰਾ ਹੋ ਜਾਵੇ ਹੱਜ ਸਾਈਆਂ। ਜੀਵੇ ਮੇਰਾ ਪੀਰ ਸੋਹਣਾ ਸੋਹਣਾ ਜੀਵੇ, ਜੀਵੇ ਮੇਰਾ ਪੀਰ ਸੋਹਣਾ, ਤੇਰੇ ਵਿੱਚ ਮੇਰਾ ਰੱਬ ਸਾਈਆਂ, ਜਦੋਂ ਤੈਨੂੰ ਵੇਖ ਲਵਾਂ ਮੇਰਾ ਹੋ ਜਾਵੇ ਹੱਜ ਸਾਈਆਂ, ਜਦੋਂ ਤੈਨੂੰ ਵੇਖ ਲਵਾਂ ਮੇਰਾ ਹੋ ਜਾਵੇ ਹੱਜ ਸਾਈਆਂ। ਜੀਵੇ ਮੇਰਾ ਪੀਰ ਸੋਹਣਾ ਸੋਹਣਾ ਜੀਵੇ, ਜੀਵੇ ਮੇਰਾ ਪੀਰ ਸੋਹਣਾ ਸੋਹਣਾ ਜੀਵੇ, ਛੱਲ ਉੱਠਦੀ ਏ ਨਹਿਰਾਂ ਦੀ, ਲੱਗੇ ਮੈਨੂੰ ਤਾਜ ਵਰਗੀ ਸਾਈਆਂ ਜੁੱਤੀ ਤੇਰੇ ਪੈਰਾਂ ਦੀ, ਲੱਗੇ ਮੈਨੂੰ ਤਾਜ ਵਰਗੀ ਸਾਈਆਂ ਜੁੱਤੀ ਤੇਰੇ ਪੈਰਾਂ ਦੀ, ਓ ਲੱਗੇ ਮੈਨੂੰ ਤਾਜ ਵਰਗੀ ਸਾਈਆਂ ਜੁੱਤੀ ਤੇਰੇ ਪੈਰਾਂ ਦੀ।
ਓ ਜੀਵੇ ਮੇਰਾ ਪੀਰ ਸੋਹਣਾ ਸੋਹਣਾ ਜੀਵੇ, ਜੀਵੇ ਮੇਰਾ ਪੀਰ ਸੋਹਣਾ ਸੋਹਣਾ ਜੀਵੇ, ਤੇਰੇ ਨਾਲ ਮੈਂ ਜੱਚਣਾ ਏ। ਓ ਪੈਰਾਂ ਵਿੱਚ ਪਾ ਕੇ ਘੁੰਗਰੂ ਬੁੱਲ੍ਹੇ ਸ਼ਾਹ ਵਾਂਗੂ ਨੱਚਣਾ ਏ। ਓ ਪੈਰਾਂ ਵਿੱਚ ਪਾ ਕੇ ਘੁੰਗਰੂ ਬੁੱਲ੍ਹੇ ਸ਼ਾਹ ਵਾਂਗੂ ਨੱਚਣਾ ਏ। ਓ ਪੈਰਾਂ ਵਿੱਚ ਪਾ ਕੇ ਘੁੰਗਰੂ ਬੁੱਲ੍ਹੇ ਸ਼ਾਹ ਵਾਂਗੂ ਨੱਚਣਾ ਏ। ਜੀਵੇ ਮੇਰਾ ਪੀਰ ਸੋਹਣਾ ਸੋਹਣਾ ਜੀਵੇ, ਜੀਵੇ ਮੇਰਾ ਪੀਰ ਸੋਹਣਾ ਸੋਹਣਾ ਜੀਵੇ, ਕੋਈ ਬੀਨ ਤੇ ਸੱਪ ਖੇਲੇ, ਜਦੋਂ ਦਾ ਮੈਂ ਤੈਨੂੰ
ਸਾਲਾਨਾ ਭੰਡਾਰਾ ਕਰਾਇਆ ਜਾ ਰਿਹਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੰਦਰ ਜੀ, ਇਹ ਜਿਹੜਾ ਸਾਡਾ ਅੱਜ ਦਾ ਅਸੀਂ ਜੋ ਵੀ ਆਪਣਾ ਪੀਰ ਬਾਬਾ ਲੱਖ ਦਾਤਾ ਜੀ ਦੇ ਆਪਣੇ ਘਰ ਜਗ੍ਹਾ ਤੇ ਹਰ ਸਾਲ ਹੀ ਇਹ ਭੰਡਾਰਾ ਮਨਾਉਂਦੇ ਆ, ਕਿਉਂਕਿ ਇਹ ਸਾਡੀ ਜਿਹੜੀ ਘਰ ਜਗ੍ਹਾ ਵਾ, ਇਹ ਪੁਰਾਣੀ ਜੱਦੀ ਜਗ੍ਹਾ ਵਾ। ਪੰਜਵੀਂ ਛੇਵੀਂ ਪੀੜ੍ਹੀ ਤੋਂ ਅਸੀਂ ਪੀੜ੍ਹੀ ਤੋਂ ਸੇਵਾ ਕਰਦੇ ਆ ਰਹੇ ਆ ਤੇ ਬੜੀ ਮਾਲਕ ਦੀ ਕਿਰਪਾ ਵਾ ਕਿ ਬੜੀ ਸਾਨੂੰ ਖੁਸ਼ੀ ਹੁੰਦੀ ਹੈ ਜਦੋਂ ਇਹ ਦਿਨ ਆਉਂਦਾ ਆ ਤੇ ਸਾਰਾ ਹੀ ਪਰਿਵਾਰ, ਸਾਰਾ ਹੀ ਪਿੰਡ ਦਾ ਆਪਣਾ ਜਿੰਨਾ ਵੀ ਆ, ਰਲ ਮਿਲ ਕੇ ਜਿਹੜਾ ਇਹ ਭੰਡਾਰਾ ਮਨਾਇਆ ਜਾਂਦਾ ਵਾ ਤੇ ਪਰਿਵਾਰ ਦੇ ਸੰਯੋਗ ਨਾਲ ਰਿਸ਼ਤੇਦਾਰ ਸਾਰੇ ਹੀ ਇਹ 'ਚ ਹਾਜ਼ਰ ਹੁੰਦੇ ਆ ਤੇ ਬੜੀ ਖੁਸ਼ੀ ਹੁੰਦੀ ਆ ਕਿ ਪਰਮਾਤਮਾ ਇਹ ਦਿਨ ਵੀ ਸਾਡਾ ਲਿਆਉਂਦਾ ਜਦੋਂ ਸਭ ਸੰਗਤਾਂ ਦੀ ਸੇਵਾ ਕਰਨ ਦਾ ਮੌਕਾ ਮਿਲਦਾ ਵਾ।
ਇਹਦੀ ਤਰੀਕ ਮਿੱਥੀ ਆ ਜੀ, ਕਿਹੜੀ ਤਰੀਕ ਨੂੰ ਕਰਦੇ ਜੀ?
ਹਾਂਜੀ, ਇਹ ਵੀ ਪੱਕੀ ਤਰੀਕ ਆ ਜੀ, ਜਿੱਦਾਂ ਗੁੱਗੇ ਨਾਮੀ ਆਉਂਦੀ ਆ ਤਾਂ ਪਹਿਲੇ ਵੀਰਵਾਰ ਜਿਹੜਾ ਹੁੰਦਾ ਉਹ ਸਾਡਾ ਪਹਿਲਾ ਪਿੰਡ ਦੇ ਜੱਦੀ ਡੇਰਾ ਬਾਬਾ ਨਾਨਕ ਮਾਨ ਵਾ, ਉੱਥੇ ਹੁੰਦਾ ਵਾ। ਦੂਸਰੇ ਵੀਰਵਾਰ ਸਾਡੇ ਹੁੰਦਾ ਵਾ। ਐਰਕਾ ਬਾਰਿਸ਼ਾਂ ਕਾਰਨ ਕਿ ਥੋੜ੍ਹੀ ਜਿਹੀ ਜਿਹੜਾ ਹੜ੍ਹ ਪੀੜਤਾਂ ਕਰਕੇ ਕੰਮ ਲੇਟ ਕਰਨਾ ਪਿਆ 2 ਹਫ਼ਤੇ, ਤੇ ਨਹੀਂ ਤੇ ਇਹਦਾ ਫਿਕਸ ਟਾਈਮ ਤੇ ਫਿਕਸ ਦਿਨ ਹੁੰਦਾ ਵਾ।
ਕਿੰਨੇ ਚਿਰ ਤੋਂ ਕਰਦੇ ਆ ਰਹੇ ਭੰਡਾਰਾ ਜੀ?
ਇਹ ਜੀ ਸਾਡੀ ਤੇ ਹੁਣ ਮੇਰੇ ਹਿਸਾਬ ਨਾਲ ਪੰਜਵੀਂ ਪੀੜ੍ਹੀ ਤੇ ਸਾਡੀ ਆ ਗਈ ਆ, ਸਾਡੇ ਵੱਡੇ ਵਡੇਰੇ ਕਰਦੇ ਆ ਰਹੇ ਜੀ ਬਹੁਤ ਚਿਰ ਤੋਂ ਇਹ ਤਾਂ।
ਤੇ ਕੀ ਕਹਿਣਾ ਚਾਹੁੰਦੇ ਹੋ ਜੀ?
ਬਸ ਜੀ, ਅਸੀਂ ਇਹੋ ਕਹਿੰਦੇ ਆ, ਸੰਗਤਾਂ ਜਿੱਦਾਂ ਆਉਂਦੀਆਂ, ਮਾਲਕ ਕਿਰਪਾ ਕਰੇ, ਤੰਦਰੁਸਤੀਆਂ ਉਹਨਾਂ ਦੀ ਚੜ੍ਹਦੀ ਕਲਾ ਰੱਖੇ ਤੇ ਅਸੀਂ ਵੀ ਆਪਣੇ ਇਲਾਕੇ ਦੀ, ਪਿੰਡ ਦੀ ਸੁੱਖ ਮੰਗਦੇ ਆ ਪਰਮਾਤਮਾ ਕੋਲੋਂ ਕਿ ਪਰਮਾਤਮਾ ਚੜ੍ਹਦੀ ਕਲਾ ਦੇ ਨਗਰ ਨੂੰ ਰੱਖੀਂ ਤੇ ਹਰੇਕ ਤੇ ਕਿਰਪਾ ਬਣਾਈ ਰੱਖੀਂ।
ਤੁਹਾਨੂੰ ਸਾਂਝ ਕਰਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਇਹ ਭੰਡਾਰਾ ਆ, ਬੜੀ ਮਤਲਬ ਕਿ ਪੀੜ੍ਹੀ ਦਰ ਪੀੜ੍ਹੀ ਚੱਲਦਾ ਆ ਰਿਹਾ ਤੇ ਜਿਹੜਾ ਮੈਂ ਬਹੁਤ ਜ਼ਿਆਦਾ ਖੁਸ਼ ਹਾਂ ਕਿ ਮਤਲਬ ਕਿ ਸਾਰਾ ਪਿੰਡ ਹੀ ਇੱਥੇ ਪਹੁੰਚ ਰਿਹਾ ਹੈ।
ਕੀ ਕਹਿਣਾ ਚਾਹੁੰਦੇ ਭੈਣ ਜੀ, ਹਰ ਸਾਲ ਹੀ ਹੁੰਦਾ ਭੰਡਾਰਾ ਜੀ?
ਹਾਂਜੀ ਸਰ, ਇਹ ਹਰ ਸਾਲ ਜਿਹੜਾ ਵਾ ਉਹ ਮਤਲਬ ਕਿ ਰੱਖੜ ਪੁੰਨਿਆ ਤੋਂ, ਗੁੱਗੇ ਨਾਮੀ ਤੋਂ ਬਾਅਦ 'ਚ ਮਨਾਇਆ ਜਾਂਦਾ ਆ। ਠੀਕ ਹੈ ਜੀ, ਤੇ ਮੈਂ ਸਾਰੀ ਸੰਗਤ ਦਾ ਬਹੁਤ ਦਿਲੋਂ ਧੰਨਵਾਦ ਕਰਦੀ ਆ।
ਕਦੋਂ ਤੋਂ ਮਨਾਇਆ ਜਾ ਰਿਹਾ ਭੰਡਾਰਾ ਜੀ?
ਸਰ, ਮੈਨੂੰ ਲੱਗਦਾ ਕਿ ਸਾਡੀਆਂ ਪੰਜ ਪੀੜ੍ਹੀਆਂ ਤੋਂ ਜਿਹੜਾ ਵਾ ਇਹ ਭੰਡਾਰਾ ਜਿਹੜਾ ਚੱਲਦਾ ਆ ਰਿਹਾ ਵਾ।